ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਆ, ਬਣਾਇਆ ਸੀ ਹੁਣੇ ਪਨੀਰ, ਤੇ ਘਰੇ ਹੀ ਆਪਾਂ ਪਨੀਰ ਬਣਾਉਂਦੇ ਆ। ਆਹ ਬਣਾ ਲਿਆ ਆਪਾਂ ਪਨੀਰ, ਇੱਧਰ ਰੱਖਤਾ ਤੇਲ, ਤੇ ਆਹ ਆਪਣੇ ਕੋਲ ਹੈਗੀ ਹੈ ਹਰੀ ਚਟਨੀ, ਤੇ ਆਹ ਹੈਗੀ ਹੈ ਦੂਸਰੀ ਸੌਸ, ਤੇ ਆਹ ਹੈਗਾ ਹੈ ਭੁੰਨਿਆ ਹੋਇਆ ਜੀਰਾ, ਤੇ ਆਹ ਆਪਣੇ ਕੋਲ ਧਨੀਆ ਪਾਊਡਰ, ਤੇ ਆਹ ਕਾਲੀ ਮਿਰਚ ਵਾਲਾ ਲੂਣ। ਤੇ ਸਿੰਪਲ ਤਰੀਕੇ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ ਆਪਣੇ ਪਕੌੜੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਹੁਣੇ ਹੀ ਮੈਂ ਇਹ ਪਨੀਰ ਬਣਾਇਆ। ਤੇ ਲਓ ਜੀ, ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਦੇਖੋ। ਇਹ ਦੋ ਦੋ ਪੀਸ ਜੋੜ ਕੇ ਵਿੱਚ ਚਟਨੀ ਭਰ ਕੇ ਤੇ ਉਹ ਬਣਾਵਾਂਗੇ ਆਪਾਂ। ਇਹ ਇਸ ਤਰ੍ਹਾਂ ਬਣਾ ਲਈਏ, ਐਵੇਂ ਚੌਰਸ ਬਣ ਜਾਣਗੇ। ਇੱਧਰ ਆਪਣਾ ਤੇਲ ਗਰਮ ਹੋ ਰਿਹਾ। ਇਸ ਤਰੀਕੇ ਦੇ ਨਾਲ ਆਪਾਂ ਦੋ ਦੋ ਜੋੜ ਕੇ ਬਣਾਉਣੇ ਨੇ। ਇਹ ਆਪਣੀ ਮਰਜ਼ੀ ਹੁੰਦੀ ਹੈ, ਜੇ ਆਪਾਂ ਪਨੀਰ ਦੇ ਹਿਸਾਬ ਨਾਲ ਪੀਸ ਵੱਡੇ ਛੋਟੇ ਕਰ ਸਕਦੇ ਹਾਂ, ਵੀ ਆਪਣੀ ਆਪਦੀ ਮਰਜ਼ੀ ਹੈ। ਪੀਸ ਤੁਸੀਂ ਜਿਵੇਂ ਮਰਜ਼ੀ ਵੱਡੇ ਛੋਟੇ ਕਰ ਲਓ, ਟਰਾਈਐਂਗਲ ਕੱਟ ਲਓ, ਜਿਵੇਂ ਦੇ ਤੁਹਾਡਾ ਮਨ ਕਰਦਾ ਆਪਾਂ ਕੱਟ ਸਕਦੇ ਹਾਂ। ਆਪਣਾ ਤੇਲ ਹੋ ਗਿਆ ਗਰਮ, ਤੇ ਆਹ ਆਪਾਂ ਕੱਟ ਲਏ ਪਨੀਰ ਦੇ ਪੀਸ। ਤੇ ਹੁਣ ਆਪਾਂ ਇਹਨਾਂ ਨੂੰ ਇਹਨਾਂ ਦੇ ਵਿੱਚ ਆਹ ਲਾ ਲਈਏ ਪਹਿਲਾਂ। ਪਰ ਆਪਾਂ ਨਾ ਲੂਣ ਮਿਰਚ ਉਹਦੇ ਵਿੱਚ ਵੀ ਪੂਰਾ ਪਾਇਆ, ਇਸ ਕਰਕੇ ਇਹ ਥੋੜ੍ਹਾ ਜਿਹਾ ਹਲਕਾ ਹਲਕਾ ਬਿਲਕੁਲ ਲਾਉਣਾ। ਸਗੋਂ ਆਪਾਂ ਪਰੀ ਪਹਿਲਾਂ ਫਿਲ ਕਰਕੇ ਰੱਖ ਲੈਣੇ ਸੀ, ਫਿਰ ਇਹ ਆਪਾਂ ਨੂੰ ਆਸਾਨ ਰਹੇਗਾ। ਇੱਦਾਂ ਥੋੜ੍ਹਾ ਟਾਈਮ ਵੱਧ ਲੱਗੇਗਾ।
ਪਕੌੜੇ ਬਣਾ ਲਾਂਗੇ ਡਬਲ ਡਬਲ ਫਿਲ ਕਰਕੇ। ਤੇ ਇੱਥੇ ਆਪਾਂ ਇਹਨੂੰ ਅੱਗ ਨੂੰ ਕਰ ਦਾਂਗੇ ਸਿਮ, ਤੇ ਸਿਮ ਕਰਕੇ ਤੇ ਇਹ ਪਕੌੜੇ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ, ਵਿਆਹ ਸ਼ਾਦੀਆਂ ਵਾਲੇ ਪਕੌੜੇ। ਉਹਨਾਂ ਨੇ ਵੀ ਸਾਰਾ ਮਟੀਰੀਅਲ ਪਹਿਲਾਂ ਤਿਆਰ ਕਰਕੇ ਰੱਖਿਆ ਹੁੰਦਾ। ਇਸ ਤਰ੍ਹਾਂ ਇਹ ਆਪਣੇ ਪਕੌੜੇ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਣਗੇ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਪਕੌੜੇ ਬਣਾ ਲਾਂਗੇ। ਇਹ ਵੈਸੇ ਤਾਂ ਮੈਂ 1.5 ਕਿਲੋ ਦੁੱਧ ਦਾ ਬਣਾਇਆ, ਪਰ ਇਹ ਹੁੰਦਾ ਵੀ ਅੱਜ ਕੱਲ੍ਹ ਕਈ ਵਾਰੀ ਦੁੱਧ ਥੋੜ੍ਹਾ ਜਿਹਾ ਪਤਲਾ ਹੁੰਦਾ ਵਾ, ਤੇ ਠੀਕ ਨਿਕਲਿਆ ਪਨੀਰ ਤਾਂ ਕਾਫੀ ਨਿਕਲਿਆ ਵਾ ਉੱਦਾਂ। ਤੇ ਚਲੋ, ਆਪਾਂ ਰੁੱਸੇ ਹੋਏ ਬੱਚੇ ਮਨਾ ਲੈਣੇ ਆ। ਆਪਣੇ ਬੱਚੇ ਰੁੱਸ ਗਏ ਵੀ ਪਨੀਰ ਵਾਲੇ ਪਕੌੜੇ ਖਾਣੇ, ਤੇ ਕੁਛ ਵੈਸੇ ਮੈਂ ਨਾ ਪੀਸ ਕਾਫੀ ਮੋਟੇ ਰੱਖੇ ਆ, ਉਹਦਾ ਕਰਕੇ ਪੀਸ ਘੱਟ ਬਣੇ ਆ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕਰ ਲਾਂਗੇ। ਦੇਖੋ, ਆਪਣੇ ਨਾ ਬਹੁਤ ਹੀ ਸੋਹਣੇ ਬਣੇ ਆ ਪਕੌੜੇ। ਤੇ ਚਲੋ, ਆਪਾਂ ਰੁੱਸੇ ਹੋਏ ਬੱਚੇ ਮਿੰਟਾਂ 'ਚ ਮਨਾ ਲੈਣੇ ਆ। ਬੱਚੇ ਜਾਂਦੇ ਰੁੱਸ, ਕਹਿੰਦੇ ਪਨੀਰ ਵਾਲੇ ਪਕੌੜੇ ਮਿੰਟਾਂ 'ਚ ਬਣਾਓ। ਪਹਿਲਾਂ ਫਤਿਹ ਬਹੁਤ ਜਿੱਦ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ, ਉਹ ਬੜਾ ਸ਼ੌਕੀਨ ਸੀ ਪਨੀਰ ਵਾਲੇ ਪਕੌੜਿਆਂ ਦਾ, ਸਿੰਮੂ ਤੇ ਫਤਿਹ। ਹੁਣ ਸਿੰਮੂ, ਫਤਿਹ ਚਲੇ ਗਿਆ ਇਟਲੀ ਵਾਪਸ। ਹੁਣ ਫਤਿਹ, ਉਹ ਸਿਮਰ ਕਹਿ ਦਿੰਦਾ। ਇੱਕ ਸਾਡੀ ਭੂਟੀ ਜਿਹੀ ਹੈਗੀ ਆ, ਪਰ ਉਹ ਕਹਿੰਦੀ ਨਹੀਂ। ਜੇ ਉਹਨੂੰ ਕਹਿ ਦੇ ਦਈਏ, ਠੀਕ ਆ, ਜੇ ਉਹਨੂੰ ਨਾ ਦਈਏ, ਉਹ ਵਿਚਾਰੀ ਤਾਂ ਵੀ ਕੰਪਰੋਮਾਈਜ਼ ਕਰ ਲੈਂਦੀ। ਕਹਿ ਦਿੰਦੀ, ਜੇ ਇੱਕ ਅੱਧਾ ਹੈਗਾ ਮੈਨੂੰ ਦੇ ਦਿਓ, ਨਹੀਂ ਤੇ ਕੋਈ ਗੱਲ ਨਹੀਂ। ਬੜੇ ਸਬਰ ਵਾਲੀ ਕੁੜੀ ਆ। ਲਓ ਜੀ, ਦੇਖੋ ਆਪਣੇ ਪਕੌੜਿਆਂ ਦੀ ਲੁੱਕ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਹੌਲੀ ਹੌਲੀ ਰਾੜ ਲਾਂਗੇ ਤੇ ਰੜੇ ਹੋਏ ਪਕੌੜੇ ਚਾਹੇ ਚਾਹ ਨਾਲ ਖਾਓ। ਸਿੰਮੂ ਚਾਹ ਤਾਂ ਪੀਂਦਾ ਨਹੀਂ, ਤੇ ਉਹ ਪਰੀ ਪਸੰਦ ਤਾਂ ਤੈਨੂੰ ਵੀ ਬਹੁਤ ਆ।
ਹਾਂਜੀ।
ਹੈ ਨਾ?
ਲੈ, ਤੂੰ ਚਾਹ ਨਾਲ ਖਾਏਂਗਾ?
ਮੈਂ ਚਾਹ نال کھا۔
ਅੱਛਾ, ਚਲ ਆਪਾਂ ਨਾ ਚਾਹ ਪਈ ਅੱਜ ਮੈਂ ਨਾ ਚਾਹ ਤੂੰ ਵੀ ਪੀਵੀਂ, ਅਰਜਨ ਸ਼ਾਲ ਦੀ ਚਾਹ ਬੜੀ ਟੇਸਟੀ ਬਣਦੀ।
ਉਹ ਕਿਵੇਂ ਦੀ ਹੁੰਦੀ?
ਉਹ ਮੈਂ ਬਣਾ ਕੇ ਰੱਖਿਆ ਪਾਊਡਰ, ਮੈਂ ਤੇ ਮਾਮੂ ਤੇ ਤੇਰੇ ਨਾਨੂ ਅਸੀਂ ਪੀ ਲੈਂਦੇ ਹਾਂ। ਤੇ ਤੁਹਾਨੂੰ ਮੈਂ ਦੂਜੀ ਬਣਾ ਕੇ ਦਿੱਤੀ ਸੀ, ਮੈਂ ਕਿਹਾ ਕਿਤੇ ਕਹਿਣ ਨਾ, ਪਰ ਚਾਹ ਬਹੁਤ ਟੇਸਟੀ ਹੁੰਦੀ ਪਰੀ। ਉਹਦੇ ਨਾਲ ਜਿਹੜਾ ਆਪਣਾ ਮਤਲਬ ਚਲੋ ਹਜੇ ਬੱਚਿਆਂ 'ਚ ਤਾਂ ਇੰਨਾ ਨਹੀਂ ਹੁੰਦਾ ਨਾ, ਜਿੱਦਾਂ ਸਾਡਾ ਕੋਲੈਸਟਰੋਲ ਜਿਹਾ ਵੱਧ ਜਾਂਦਾ ਵਾ, ਸਾਨੂੰ ਉਹ ਵਧੀਆ ਰਹਿੰਦੀ ਆ। ਲਓ ਜੀ, ਪਹਿਲੇ ਪਕੌੜੇ ਤਾਂ ਆਪਣੇ ਲੈ ਗਏ ਚੁੱਕ ਕੇ ਬੱਚੇ। ਤੇ ਹੁਣ ਆਪਾਂ ਦੇਖੋ ਆਪਣੇ ਪਕੌੜਿਆਂ ਦੀ ਲੁੱਕ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਪਕੌੜੇ ਲਾਂਗੇ ਕੱਢ। ਕੁਛ ਆਲੂਆਂ ਵਾਲੇ ਬਣਾ ਦੂੰਗੀ, ਹੈ ਨਾ ਪਰੀ?
ਹਾਂਜੀ।
ਲਓ ਜੀ, ਇੱਕ ਇੱਕ ਕਰਕੇ ਆਪਾਂ ਪਕੌੜੇ ਸਾਰੇ ਪਾਤੇ। ਆਹ ਜਿਹੜੇ ਆਪਣੇ ਪਕੌੜੇ ਸੀਗੇ, ਇਹ ਆਪਾਂ ਇੱਦਾਂ ਪਾ ਲੈਣੇ। ਤੇ ਇਹ ਭੂਰ ਚੂਰ ਆਪਾਂ ਖਾ ਲਾਂਗੇ। ਮਾਵਾਂ ਦੇ ਹਿੱਸੇ ਭੂਰ ਚੂਰ ਹੀ ਆਉਂਦਾ ਹੁੰਦਾ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਸਿਮ ਅੱਗ ਕੀਤਾ ਹੋਇਆ ਸਲੋ ਤੇ, ਸਲੋ ਤੇ ਇਹਨੂੰ ਆਪਾਂ ਹੌਲੀ ਹੌਲੀ ਹਿਲਾਵਾਂਗੇ ਤੇ ਹੌਲੀ ਹੌਲੀ ਬਣਾਵਾਂਗੇ ਸਲੋ ਤੇ, ਤੇ ਬਹੁਤ ਸੋਹਣੇ ਬਣ ਜਾਣਗੇ। ਆਹ ਜਿਹੜੇ ਦੇਖ ਰਹੇ ਆ ਨਾ, ਇਹ ਜਿੱਦਾਂ ਉਹ ਭੂਰ ਚੂਰ ਜਿਹਾ ਸੀ ਜਿਹੜਾ ਮੈਂ ਉਹ ਪਾਇਆ। ਪਕੌੜੇ ਤਾਂ ਆਪਣੇ ਬਹੁਤ ਸੋਹਣੇ ਬਣੇ ਆ, ਬਹੁਤ ਸੋਹਣੀ ਸ਼ੇਪ ਦੇ ਵਿੱਚ ਆਏ ਆ। ਦੇਖੋ, ਪਕੌੜੇ ਆਪਣੇ ਰੜ ਜਾਣਗੇ ਬਹੁਤ ਸੋਹਣੇ ਹੌਲੀ ਹੌਲੀ ਨਾ, ਸਿਮ ਅੱਗ ਤੇ ਬਹੁਤ ਸੋਹਣੇ ਰੜਦੇ ਨੇ। ਤੇ ਇੱਧਰ ਮੈਂ ਤੁਹਾਨੂੰ ਹੱਥ ਪੂੰਝ ਕੇ ਦਿਖਾਉਂਦੀ ਹਾਂ ਵੀ ਮਤਲਬ ਕਿੱਦਾਂ ਦੇ ਬਣੇ ਇਹ ਵਿੱਚੋਂ। ਆਹ ਦੇਖੋ। ਤਾਜ਼ਾ ਸੀ ਨਾ ਪਨੀਰ। ਆਹ ਦੇਖੋ, ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਨੇ। ਹਰੀ ਚਟਨੀ ਤੇ ਸੌਸ ਭਰ ਕੇ ਬਣਾਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਬਣੇ ਨੇ।
ਬਾਅਦ ਚ ਵੇਸਣ ਵੀ ਬਚ ਗਿਆ ਨਾ, ਥੋੜ੍ਹੇ ਜਿਹੇ ਤੁਹਾਨੂੰ ਆਲੂਆਂ ਵਾਲੇ ਬਣਾ ਦਿੰਦੀ ਹਾਂ, ਹਨਾ?
ਹਾਂਜੀ।
ਹੋਰ ਥੋੜ੍ਹੇ ਜਿਹੇ ਆਲੂਆਂ ਵਾਲੇ ਖਾ ਲਏ ਨਾ ਸਿੰਮੂ ਨੇ, ਸਿੰਮੂ ਨੇ ਤਾਂ ਪੀਸ ਗਿਣਨੇ ਆ। ਜੀ, ਇਹ ਹੋ ਗਏ ਆਪਣੇ ਪਨੀਰ ਵਾਲੇ ਪਕੌੜੇ ਤਿਆਰ ਤੇ ਇਹ ਆਪਾਂ ਹੁਣ ਬੱਚਿਆਂ ਨੂੰ ਦੇ ਦਿੰਨੇ ਆ ਤੇ ਬਾਅਦ ਵਿੱਚ ਆਪਾਂ ਕਰ ਲਾਂਗੇ ਆਲੂਆਂ ਵਾਲੇ ਤਿਆਰ। ਤੇ ਆਹ ਤੁਹਾਨੂੰ ਦਿਖਾਇਆ ਸੀਗਾ, ਬਹੁਤ ਹੀ ਜ਼ਿਆਦਾ ਸੋਹਣੇ ਬਣੇ ਨੇ ਆਪਣੇ ਪਕੌੜੇ। ਤੇ ਪਕੌੜੇ ਤਿਆਰ ਹੋ ਗਏ। ਪਰੀ ਨਾ ਹੱਸ ਰਹੀ ਸੀ, ਕਹਿੰਦੀ, "ਨਾਨੀ, ਆਹ ਕਿੱਦਾਂ ਦਾ ਪਕੌੜਾ ਬਣਾਇਆ?" ਮੈਂ ਕਿਹਾ ਵੀ ਇਹਦੇ ਵਿੱਚ ਵੀ ਪਨੀਰ ਹੀ ਆ ਪਰੀ, ਦੇਖ ਲੈ। ਇਹ ਬਚੇ ਖੁਚੇ ਮਾਵਾਂ ਖਾ ਲੈਂਦੀਆਂ ਤੇ ਇਹ ਮੈਂ ਖਾ ਲੂੰਗੀ, ਤੁਸੀਂ ਚੌਰਸ ਪੀਸ ਖਾ ਲਓ। ਤੇ ਲਓ ਜੀ, ਧੰਨਵਾਦ ਜੀ ਸਾਰਿਆਂ ਦਾ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੀ ਮਾਂ ਤੁਹਾਡੇ ਕਮੈਂਟ ਨੂੰ ਉਡੀਕਦੀ ਹੁੰਦੀ ਆ। ਤੇ ਜਿਵੇਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਉਵੇਂ ਕਰਦੇ ਰਿਹਾ ਕਰੋ। ਤੇ ਧੰਨਵਾਦ ਜੀ ਸਾਰਿਆਂ ਦਾ, ਤਹਿ ਦਿਲ ਤੋਂ ਅਸੀਸਾਂ ਤੁਹਾਨੂੰ।